ਤੇ ਸੁਚੇਤ ਵਿਚਾਰੀ ਗਾਉਣ ਤੋਂ ਤਾਂ ਬਹੁਤ ਹੀ ਗਰੀਬ ਹੈ।
ਜੀ, ਜੀ।
ਗਾਣੇ ਪੱਖੋਂ ਤਾਂ ਬਹੁਤ ਗਰੀਬ ਹੈ। ਜੀ। ਸਿਰਫ ਉਹ ਬਾਬਾ ਸਾਹਿਬ ਦਾ ਭਲਾ ਹੋਵੇ, ਉਹ ਵਿਚਾਰੇ ਏਦਾਂ ਤਾੜੀ ਜਿਹੀ ਵਜਾਉਣੀ ਉਹਨੂੰ ਦੱਸ ਗਏ। ਜੀ। ਤੇ ਉਹਦੇ ਨਾਲ ਥੋੜ੍ਹਾ ਜਿਹਾ ਉਹਦਾ ਰੋਟੀ ਪਾਣੀ ਚੱਲ। ਤੁਹਾਨੂੰ ਕਿਹੜਾ ਕੋਈ ਜ਼ਬਰਦਸਤੀ ਕਿਸੇ ਨੇ ਕਿਹਾ ਵੀ ਤੂੰ, ਨਹੀਂ, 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 ਤੁਹਾਨੂੰ ਮਾਣਕ ਸਾਹਿਬ ਨਾਲ ਜਾਣਾ ਪੈਣਾ ਜਾਂ ਤੁਹਾਨੂੰ ਸੁਰਿੰਦਰ ਸ਼ਿੰਦਾ ਜੀ ਨਾਲ ਜਾਣਾ ਪੈਣਾ।
ਜੀ, ਜੀ।
ਇਹ ਤਾਂ ਤੁਸੀਂ ਆਪਣੇ ਲਈ ਜਾਂਦੇ ਆ। ਮੈਂ ਢੋਲਕ ਵਜਾਉਂਦਾ ਸੀ, ਮੈਂ ਆਪਣੇ ਲਈ ਵਜਾਉਂਦਾ ਸੀ।
ਬਿਲਕੁਲ।
ਮੈਨੂੰ ਉਦੋਂ 50 ਰੁਪਏ ਮਿਲਦੇ ਹੁੰਦੇ ਸੀ। ਇੰਨੇ ਲੋਕਾਂ 'ਚ ਨੁਕਸ ਕੱਢਣ ਤੋਂ ਬਾਅਦ ਇਹਦਾ ਮਤਲਬ ਸੁਚੇਤ ਹੀ ਇਕੱਲੀ ਚੰਗੀ ਆ, ਬਾਕੀ ਸਾਰੀ ਦੁਨੀਆ ਘਟੀਆ ਹੀ ਆ, ਮਾੜੀ ਹੋਈ ਆ।
ਬਿਲਕੁਲ।
ਹੈਂ? ਉਹਨੇ ਅਮਰਤਾ ਵਿਰਕ ਵਿੱਚ ਵੀ ਕਸੂਰ ਕੱਢਤਾ। ਉਹਨੇ ਪਰਮਿੰਦਰ ਸੰਧੂ, ਜਿਹੜੀ ਇੰਨੀ ਖੂਬਸੂਰਤ ਕੁੜੀ ਔਰ ਇੰਨੀ ਅਦਬ ਵਾਲੀ ਕੁੜੀ ਦੁਨੀਆ 'ਚ ਨਹੀਂ ਹੈ ਕੋਈ ਉਹਦੇ ਵਰਗੀ, ਹੈਂ?
ਜੀ।
ਪਰਮਿੰਦਰ ਸੰਧੂ 'ਚ ਵੀ ਉਹਨੇ ਨੁਕਸ ਕੱਢਤਾ, ਜਸਵਿੰਦਰ ਬਰਾੜ 'ਚ ਵੀ ਨੁਕਸ ਕੱਢਤਾ। ਬੂਟਾ ਸੀ ਇੱਕ, ਉਹ ਢੋਲਕੀ ਵਜਾਉਂਦਾ ਹੁੰਦਾ। ਅੱਛਾ। ਉਹ ਸ਼ੁਦੈਣੇ, ਤੈਨੂੰ ਇਹੀ ਨਹੀਂ ਪਹਿਲਾਂ ਪਤਾ ਸਾਜ਼ਾਂ ਨੂੰ ਤੁਸੀਂ ਰਿਸਪੈਕਟ ਹੀ ਨਹੀਂ ਦੇ ਸਕਦੀ, ਤੈਨੂੰ ਗਾਉਣਾ ਸਵਾਹ ਆਉਣਾ ਤੈਨੂੰ। ਕੌਣ ਕਹਿੰਦਾ ਕਿ ਇਹ ਬਾਬਲ ਦਾ ਪਿਆਰ ਨਹੀਂ ਹੁੰਦੀਆਂ, ਓਏ ਲੋਕੋ, ਇਹ ਧੀਆਂ ਭਾਰ ਨਹੀਂ ਹੁੰਦੀਆਂ। ਹਾਂ ਲੋਕੋ, ਇਹ ਧੀਆਂ ਭਾਰ ਨਹੀਂ ਹੁੰਦੀਆਂ।
ਵਾਹ ਜੀ ਵਾਹ, ਵਾਹ ਜੀ ਵਾਹ। ਸਲੂਟ ਆ ਜੀ ਧੰਮੀ ਸਾਹਿਬ ਦੀ ਕਲਮ ਨੂੰ ਵੀ, ਵਾਹ। ਔਰ ਤੁਹਾਡੀ ਗਾਇਕੀ ਨੂੰ ਵੀ। ਤੇ
ਸ਼ੁਕਰੀਆ। ਸ਼ੁਕਰੀਆ।